ਮੈਂ ਤੁਹਾਡਾ ਆਪਣਾ ਰਜਿੰਦਰਪਾਲ ਆਨੰਦ, ਸਾਬਕਾ ਡੀਐਸਪੀ ਐਡਵੋਕੇਟ, ਸੂਬਾ ਪ੍ਰਧਾਨ ਪੰਜਾਬ Police Family Welfare Association Punjab, ਕੌਮੀ ਸੀਨੀਅਰ ਮੀਤ ਪ੍ਰਧਾਨ ਸ਼੍ਰੀ ਹਿੰਦੂ ਤਖਤ ਭਾਰਤ, ਹੈੱਡਕੁਆਟਰ ਕਾਲੀ ਮਾਤਾ ਮੰਦਿਰ ਪਟਿਆਲਾ।
ਜੋ ਅੱਜ ਇੱਥੇ ਦਾ ਹਵਨ ਕੀਤਾ ਗਿਆ, ਇਹਦੇ ਬਾਰੇ ਦੱਸ ਦਿਓ।
ਇਹ ਇੱਕ ਤਰੀਕ ਤੋਂ ਹਵਨ ਔਰ ਪੂਜਾ ਸ਼ੁਰੂ ਹੋਈ ਹੈ ਅਖਿਲ ਭਾਰਤੀ ਮੰਦਰ ਪ੍ਰਬੰਧਕ ਕਮੇਟੀ ਵੱਲੋਂ, ਜਿਹਦੇ ਰਾਸ਼ਟਰੀ ਪ੍ਰਧਾਨ ਮੇਰੇ ਨਾਲ ਖੜੇ ਨੇ ਸ਼੍ਰੀ ਰਜੇਸ਼ ਕੌਸ਼ਿਕ ਜੀ। ਇਹਨਾਂ ਨੇ ਤੇ ਇਹਨਾਂ ਦੀ ਟੀਮ ਨੇ ਇਹ ਮਹਾਮਤਰੰਜੇ ਸੰਜੀਵਨੀ ਪਾਠ ਸ਼ੁਰੂ ਕਰਾਇਆ ਸੀ, ਜਿਹੜਾ ਅਖੰਡ ਪਾਠ ਇਹ ਚੱਲਿਆ ਔਰ ਇਹ ਅੱਜ ਇਹਦੀ ਸੰਪੂਰਨਤਾ ਹੋਈ ਹੈ। ਅਸੀਂ ਸਾਰਿਆਂ ਨੇ, ਮੇਰੇ ਨਾਲ ਤੁਸੀਂ ਦੇਖ ਰਹੇ ਹੋ ਸ਼ੋਕ ਜੀ ਖੜੇ ਨੇ, ਸਿੰਘ ਸਾਹਿਬ ਖੜੇ ਨੇ, ਸਾਰੇ ਅਸੀਂ ਸ਼ਿਵ ਭਗਤ ਅੱਜ ਇਹਨਾਂ ਦੇ ਨਾਲ ਇੱਥੇ ਸ਼ਾਮਲ ਹੈ ਔਰ ਬਹੁਤ ਵੱਡਾ ਇਹ ਧਾਰਮਿਕ ਸਮਾਗਮ ਇੱਕ ਇਹਨਾਂ ਨੇ ਕਰਾਇਆ ਹੈਗਾ, ਜਿਹੜੀ ਭਗਵਾਨ ਸ਼ਿਵ ਸ਼ੰਕਰ ਦੀ ਪੂਜਾ ਹੋਈ ਹੈ। ਤੁਹਾਨੂੰ ਪਤਾ ਸਾਵਣ ਦਾ ਮਹੀਨਾ ਚੱਲ ਰਿਹਾ ਹੈਗਾ। ਸੋ ਮੈਂ ਆਪਣੇ ਵੱਲੋਂ, ਆਪਣੀਆਂ ਸੰਸਥਾਵਾਂ ਵੱਲੋਂ ਸ਼੍ਰੀ ਗੱਗੀ ਜੀ ਨੂੰ ਔਰ ਇਹਨਾਂ ਦੀ ਟੀਮ ਨੂੰ, ਜਿਨ੍ਹਾਂ ਨੇ ਇਹ ਹਿੰਮਤ ਕਰਕੇ, ਔਰ ਮੇਰੇ ਹਿਸਾਬ ਨਾਲ ਇਹ ਪਹਿਲੀ ਵਾਰੀ ਹੋਇਆ ਬਈ ਇਹ ਮਹਾਮਤਰੰਜੇ ਦਾ ਸੰਜੀਵਨੀ ਪਾਠ ਇਹਨਾਂ ਨੇ ਅਖੰਡ ਪਾਠ ਤੇ ਕਰਾਇਆ ਹੈਗਾ। ਲਗਾਤਾਰ ਹਵਨ ਚੱਲ ਰਿਹਾ ਔਰ ਪੂਜਾ ਚੱਲ ਰਹੀ ਹੈ। ਸੋ ਮੈਂ ਆਪਣੇ ਵੱਲੋਂ, ਇਹਨਾਂ ਦੀ ਟੀਮ ਨੂੰ ਤੇ ਆਪਣੀਆਂ ਸੰਸਥਾਵਾਂ ਵੱਲੋਂ ਇਹਨਾਂ ਨੂੰ, ਸਮੂਹ ਸਨਾਤਨੀਆਂ ਨੂੰ, ਪੰਜਾਬ ਦੇ ਸਨਾਤਨੀਆਂ ਨੂੰ, ਪਟਿਆਲੇ ਦੇ, ਹਿੰਦੁਸਤਾਨ ਦੇ, ਵਰਲਡ ਭਰ ਦੇ ਸਨਾਤਨੀਆਂ ਨੂੰ ਆਪਣੇ ਵੱਲੋਂ ਬਹੁਤ ਬਹੁਤ ਮੁਬਾਰਕਾਂ ਦਿੰਦਾ। ਹਰ ਹਰ ਮਹਾਦੇਵ।
ਮੈਂ ਰਾਜੇਸ਼ ਕੌਸ਼ਿਕ ਗੱਗੀ ਪੰਡਿਤ, ਮੇਰੇ ਅਖਿਲ ਭਾਰਤੀ ਸ਼੍ਰੀ ਮੰਦਰ ਪ੍ਰਬੰਧਕ ਕਮੇਟੀ ਵੱਲੋਂ ਮਹਾਮ੍ਰਿਤੁੰਜੇ ਸੰਜੀਵਨੀ ਯੱਗ ਦਾ ਉਪਰਾਲਾ ਕੀਤਾ ਸੀਗਾ।
ਜੀ
ਇੱਕ ਤਰੀਕ ਤੋਂ ਸੱਤ ਤਰੀਕ ਲਗਾਤਾਰ ਚੱਲਿਆ ਸੀ। ਅੱਠ ਤਰੀਕ ਨੂੰ ਪੂਰਨ ਹੋਤੀ ਸੀ, ਜੋ ਕਿ ਅੱਜ ਹੈ। ਅਸੀਂ ਅੱਜ ਪੂਰਨ ਹੋਤੀ ਕੀਤੀ ਹੈ। ਸ਼ਹਿਰ ਦਾ ਜਿਹੜਾ ਵਾਤਾਵਰਨ ਖਰਾਬ ਹੋਇਆ ਪਿਆ, ਹਰ ਥਾਂ ਤੇ ਮਰਡਰ ਹੋ ਰਹੇ ਆ, ਬੱਚੇ ਲੜ ਰਹੇ ਆ, ਤੁਸੀਂ ਟੀਵੀਆਂ ਤੇ ਦੇਖ ਹੀ ਰਹੇ ਹੋ, ਮੀਡੀਆ ਦੇ ਮਾਧਿਅਮ ਦੇਖ ਹੀ ਰਹੇ ਆ। ਇਸੀ ਕਰਕੇ ਅਸੀਂ ਹਵਨ ਕਰਾਇਆ। ਸੰਜੀਵਨੀ ਜਿਹੜੀ ਆਯੂ ਲੰਬੀ ਕਰਦੀ ਹੈ, ਬਿਮਾਰੀਆਂ ਦੂਰ ਕਰਦੀ ਹੈ, ਕਾਲ ਸਰਪ ਦੋਸ਼ ਦੂਰ ਕਰਦੀ ਹੈ ਔਰ ਸ਼ਹਿਰ ਦਾ ਮਾਹੌਲ ਠੀਕ ਕਰਨ ਵਾਸਤੇ, ਸਤਬੁੱਧੀ ਦੇਣ ਵਾਸਤੇ ਇਹ ਯੱਗ ਕਰਵਾਇਆ ਕਿ ਆਉਣ ਵਾਲੇ ਸ਼ਹਿਰ ਦਿਨਾਂ ਦੇ ਵਿੱਚ ਸਾਡੇ ਸ਼ਹਿਰ ਦੇ ਵਿੱਚ ਜਿਹੜਾ ਨੌਜਵਾਨ ਹੈ, ਜਿਹੜੇ ਕਤਲ ਗਾਰ ਤੇ ਉਤਰਿਆ ਪਿਆ, ਉਹ ਸ਼ਾਂਤ ਹੋਵੇ, ਉਹਨਾਂ ਦੀ ਆਯੂ ਲੰਬੀ ਹੋਵੇ, ਸਿਹਤਮੰਦ ਹੋਵੇ ਔਰ ਸਾਡੇ ਸ਼ਹਿਰ ਦੇ ਵਿੱਚ ਖੁਸ਼ਹਾਲੀ ਹੋਵੇ, ਹਰਿਆਲੀ ਹੋਵੇ।
ਪ੍ਰਧਾਨ ਜੀ, ਪਿਛਲੇ ਦਿਨਾਂ 'ਚ ਕਾਲੀ ਮਾਤਾ ਮੰਦਿਰ ਕਾਫੀ ਗੜਬੜ ਚੱਲਦੀ, ਕਿਵੇਂ ਕੀ ਦੇਖਦੇ ਹੋ ਤੁਸੀਂ?
ਦੇਖੋ ਜੀ, ਕਾਲੀ ਮਾਤਾ ਦੇ ਜਿਹੜੇ ਮੰਦਿਰ ਤੇ ਗੜਬੜ ਚੱਲ ਰਹੀ ਆ, ਉਹ ਇੱਕ ਬੰਦੇ ਦਾ ਕੰਮ ਨਹੀਂ ਆ, ਕਾਫੀ ਜਣੇ ਆ ਉੱਥੇ। ਬਹੁਤ ਬੁਰਾ ਹਾਲ ਆ ਮੰਦਿਰ ਦੇ ਅੰਦਰ। ਪ੍ਰਸ਼ਾਦ ਨਕਲੀ ਹੈ, ਤੁਸੀਂ ਉੱਥੇ ਪ੍ਰਸ਼ਾਦ ਖਾ ਨਹੀਂ ਸਕਦੇ। ਤੁਸੀਂ ਅੰਦਰ ਲੰਘਾ ਕੇ ਦਿਖਾ ਦਿਓ ਜਿਹੜਾ ਉੱਥੇ ਦਾ ਪੇੜਾ ਹੈ। ਤੁਸੀਂ ਇਹ ਦੱਸੋ, ਦੁੱਧ ਅੱਸੀ ਨੱਬੇ ਰੁਪਏ ਕਿਲੋ ਆ, ਦਸ ਕਿਲੋ ਦੁੱਧ ਪਾੜਦੇ ਆ ਤਾਂ ਆ ਕੇ ਆਪਾਂ ਨੂੰ ਇੱਕ ਕਿਲੋ ਖੋਆ ਨਿਕਲਦਾ। ਉਹ ਮਤਲਬ ਕਿ ਹਜ਼ਾਰ ਰੁਪਏ ਕਿਲੋ ਖੋਆ ਨਿਕਲਿਆ ਸਾਨੂੰ, ਤੇ ਉੱਤੇ ਤਿੰਨ ਸੌ ਰੁਪਏ ਕਿਲੋ ਪੇੜੇ ਕਿਵੇਂ ਮਿਲ ਸਕਦੇ ਜੀ? ਉਹ ਸਭ ਮਾਫੀਆ ਜੀ। ਇਹ ਜਿੰਨੀਆਂ ਰੇਹੜੀਆਂ ਚੱਕੀਆਂ ਜਾਣੀ ਚਾਹੀਦੀਆਂ ਔਰ ਡੀਸੀ ਸਾਹਿਬ ਨੂੰ ਇਸੀ ਕਰਕੇ ਚੇਅਰਮੈਨ ਇਹਨਾਂ ਨੇ ਹਟਾਇਆ, ਪਰ ਲੋੜ ਨਹੀਂ ਸੀਗੀ, ਪਰ ਉਹਨਾਂ ਦਾ ਡੀਸੀ ਸਾਹਿਬ ਕਾਰਵਾਈ ਕਰਦੇ ਠੋਕ ਕੇ। ਪ੍ਰਸ਼ਾਸਨ ਸ਼ਾਸਨ ਨੂੰ ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਜਿਹੜੇ ਬੰਦੇ ਉੱਥੇ ਮਾਫੀਆ ਵਾਲੇ ਹੈਗੇ ਆ, ਚਾਹੇ ਉਹ ਕੋਈ ਹੋਵੇ, ਚਾਹੇ ਉਹ ਸਾਡਾ ਆਪਣਾ ਵੀ ਕਿਨਾ ਹੋਵੇ, ਮੰਦਰ ਤੋਂ ਉਹਨੂੰ ਬਾਹਰ ਕੱਢਣਾ ਚਾਹੀਦਾ, ਉਸ ਤੇ ਪੁਲਿਸ ਕਾਰਵਾਈ ਕਰਨੀ ਚਾਹੀਦੀ।
ਆਪਸੀ ਭਾਈਚਾਰਕ ਸਾਂਝ ਨੂੰ ਵਧਾਉਣ ਲਈ ਕੀ ਤੁਹਾਡੇ ਵੱਲੋਂ ਕੀ?
ਦੇਖੋ, ਅਸੀਂ ਜਿਹੜੇ ਹਵਨ ਕਰਾਇਆ ਆਪਸੀ ਭਾਈਚਾਰੇ ਨੂੰ ਵਧਾਉਣ ਵਾਸਤੇ ਕਰਾਇਆ। ਤੁਹਾਡੇ ਸਾਡੇ ਮੇਰੇ ਨਾਲ ਤੁਸੀਂ ਦੇਖੋ, ਇਕੱਲੇ ਹਿੰਦੂ ਨਹੀਂ ਹੈ, ਸਰਦਾਰ ਵੀ ਹੈ, ਮੁਹੰਮਦਨ ਮੁੰਡੇ ਆ ਸਾਡੇ ਨਾਲ। ਸੋਹਣਾ ਜੀ ਆਏ ਪਏ ਹੈ, ਵਰਲਡ ਫੇਮਸ ਬੰਦੇ, ਜਿਹਨਾਂ ਨੇ ਸਿੱਧੂ ਮੂਸੇ ਦਾ ਟੈਟੂ ਬਣਾਇਆ ਪਿਆ, ਉਹ ਸਾਡੇ ਦਾ ਪੂਰਾ ਹਵਨ ਕਰਾ ਕੇ ਹੈ। ਸਾਡੇ 'ਚ ਕੋਈ ਭੇਦਭਾਵ ਨਹੀਂ ਹੈ। ਇਹ ਤਾਂ ਥੋੜ੍ਹਾ ਜਿਹਾ ਰਾਜਨੀਤਿਕ ਪਾਰਟੀਆਂ ਦਾ ਹੋ ਜਾਂਦਾ ਹੁੰਦਾ ਮੁੱਦਾ ਕਦੀ, ਪਰ ਐਸਾ ਕੋਈ ਨਹੀਂ ਹੈ। ਪਟਿਆਲੇ 'ਚ ਸਾਰੇ ਇਕੱਠੇ ਹੀ ਰਹਿੰਦੇ।